ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢਿੱਲਵਾਂ ਖੁਰਦ ਦੇ ਵਿੱਚ। ਢਿੱਲਵਾਂ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਸਾਦਿਕ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਸਾਦਿਕ ਤੋਂ ਛੇ ਸੱਤ ਕਿਲੋਮੀਟਰ ਦੀ ਦੂਰੀ ਪੈਂਦੀ ਹੈ ਇਸ ਪਿੰਡ ਨੂੰ। ਸਾਦਿਕ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ, ਉਸ ਵੱਡੇ ਹਾਈਵੇ ਦਾ ਜਿਹੜਾ ਨਵਾਂ ਬਣਦਾ ਪਿਆ, ਉਸ ਹਾਈਵੇ ਸੜਕ ਦੇ ਉੱਤੋਂ ਸਿੱਧੀ ਸੜਕ ਆ ਜਿਹੜੀ ਉਹ ਢਿੱਲਵਾਂ ਖੁਰਦ ਪਿੰਡ ਦੇ ਵਿੱਚ ਚਿੱਟੀ ਪੱਟੀ ਵਾਲੀ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ। ਦੋ ਜਾਨਵਰ ਦਿਖਾਉਣੇ, ਇੱਕ ਤਾਂ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਜਰਸੀ ਵੈੜ, ਜਿਹਦੇ ਮਗਰ ਵੀ ਜਰਸੀ ਬਹੁਤ ਸੋਹਣੀ ਵੱਛੀ ਆ ਮਿੱਤਰੋ। ਦੋ ਜਾਨਵਰ ਤੁਹਾਡੇ ਘਰੇ ਜਰਸੀ ਦੇ ਆ ਜਾਣਗੇ ਟੌਪ ਕਲਾਸ ਤੇ, ਇੱਕ ਤੁਹਾਨੂੰ ਐਚ ਐਫ ਦੇ ਵਿੱਚ ਕ੍ਰਾਸ ਪੈਂਦੀ ਵੈੜ ਸੂਣ ਵਾਲੀ ਥਣ ਲੇਵੇ ਵਾਲੀ ਦਿਖਾਉਣੀ ਆ। ਦੋ ਗਾਵਾਂ ਦਿਖਾਉਣੀਆਂ, ਦੋਵਾਂ ਗਾਈਆਂ ਦੀ ਡਿਟੇਲ, ਦੋਵਾਂ ਗਾਈਆਂ ਦਾ ਭਾਅ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ। ਆਓ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਅੱਛਾ, ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਭਰਾ ਜੀ।
ਨਾਮ ਮੇਰਾ ਸੁਖਪਿੰਦਰ ਸਿੰਘ ਹੈ, ਪਿੰਡ ਢਿੱਲਵਾਂ ਖੁਰਦ ਹੈ।
ਠੀਕ ਆ, ਘਰ ਦਾ ਐਡਰੈਸ ਵੀਰੇ? ਮੰਨ ਲਾ ਕਈ ਵਾਰੀ ਫੋਨ ਫਾਨ ਨਹੀਂ ਲੱਗਦਾ।
ਪਿੰਡ ਦੇ ਚੜ੍ਹਦੇ ਪਾਸੇ ਪਾਰਕ ਆਪਣੇ, ਤੇ ਇੱਥੋਂ ਸੁਖਪਿੰਦਰ ਸਿੰਘ ਜੀ ਨੂੰ ਮਰਜ਼ੀ ਪੁੱਛ ਲੈਣਾ ਜੀ।
ਹਾਂ, ਠੀਕ ਆ ਬਾਈ ਜੀ, ਓਕੇ।
ਹਾਂਜੀ
ਅੱਛਾ ਵੀਰੇ, ਵਪਾਰ ਦਾ ਕੰਮ ਆ ਫਿਰ ਹਨਾ?
ਹਾਂਜੀ।
ਠੀਕ ਆ, ਜਿਹੜੀ ਵੈੜ ਜਰਸੀ ਆ ਇਹ ਪਹਿਲਾਂ ਨਹੀਂ ਆ ਬਾਈ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਈ ਆ, ਠੀਕ ਆ।
ਹਾਂਜੀ।
ਕਿੱਧਰ ਸੂਈ ਆ ਵੀਰੇ ਇਹ?
ਇਹਨੂੰ ਤੀਜਾ ਦਿਨ ਆਈ ਹੈ ਸੂਈ ਨੂੰ।
ਤੀਜਾ ਦਿਨ ਅੱਜ ਸੂਈ ਨੂੰ, ਮਗਰ ਇਹਦੇ ਵੱਛੀ ਆ ਗਈ ਵੀਰੇ ਹਨਾ?
ਹਾਂਜੀ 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 ਹਾਂਜੀ।
ਵੱਛੀ ਬਹੁਤ ਸੋਹਣੀ ਦਿੱਤੀ ਹੈ ਨਾ ਬਾਈ। ਹੂੰ, ਠੀਕ ਆ ਵੱਡੇ ਬਾਈ, ਇਹਦੇ ਥੱਲੇ ਕਿੰਨਾ ਕੁ ਬੋਲਾ ਹੋਊਗਾ ਹੁਣ?
ਬਾਰਾਂ ਤੇਰਾਂ ਲੀਟਰ ਦੇ ਆਸੇ ਪਾਸੇ ਬੋਲਾ ਹੋਣਾ ਜੀ ਹੁਣ ਇਹਦੇ।
ਹੁਣ ਹੈਗਾ ਹੈ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਜੂਗੀ ਟੋਰਨ।
ਹਾਂਜੀ ਹਾਂਜੀ। ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ ਜੀ।
ਹੂੰ, ਅੱਛਾ ਵੀਰੇ, ਮੰਨ ਲਾ ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਚ ਵੀ ਇੱਕ ਨੰਬਰ ਆ ਵੀਰੇ, ਕੋਈ ਭੂਰ ਨਹੀਂ, ਛਿੱਟਾ ਨਹੀਂ, ਸਾਫ ਸੁਥਰੀ ਆ ਥਣਾਂ ਦੀ।
ਠੀਕ ਆ ਵੀਰੇ, ਕੀ ਰੇਟ ਰਹੂਗਾ ਇਹਦਾ ਪੁਸ਼ਪਿੰਦਰ ਬਾਈ? ਇਹ ਪਚਵੰਜਾ ਹਜ਼ਾਰ ਰੁਪਈਆ, ਮਾਣ ਤਾਣ ਹੋ ਜਾਊਗਾ ਵੀਰੇ।
ਇਹਦਾ ਪਚਵੰਜਾ ਹਜ਼ਾਰ ਰੁਪਈਆ ਵੀਰੇ ਡਿਮਾਂਡ ਆਪਣੀ। ਹੋ ਜੂ ਹੋ ਜੂ ਵੀਰੇ ਮਾਨ ਤਾਨ।
ਅੱਛਾ, ਧੌਣ ਤੇ ਕੀ ਚੱਕਰ ਰਹਿੰਦੇ ਵੀਰੇ?
ਇਹਦੇ ਵੀਰੇ ਟੀਕਾ ਪੱਕ ਗਿਆ ਸੀ, ਚਿੱਚੜਾਂ ਵਾਲਾ ਲੱਗਿਆ ਹੋਇਆ ਸੀਗਾ, ਤੇ ਉਹ ਛੋਟਾ ਜਿਹਾ ਜ਼ਖਮ ਆ, ਉਹ ਵੈਸੇ ਮੰਨ ਲਓ ਸੈੱਟ ਹੋਣ ਲੱਗ ਗਿਆ ਹੁਣ।
ਠੀਕ ਆ ਬਾਈ, ਉਹ ਠੀਕ ਆ, ਹੋ ਹੋ ਜਾਊਗਾ ਉਹ ਤਾਂ ਇੱਕ ਦੋ ਦਿਨਾਂ 'ਚ।
ਹਾਂਜੀ ਹਾਂਜੀ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਬਣਾਇਆ। ਲੈ ਵੀ ਮਿੱਤਰੋ, ਧੌਣ ਦੇ ਉੱਤੇ ਜ਼ਖਮ ਆ, ਉਹ ਗੱਲ ਨੋਟ ਰੱਖਿਆ ਜੇ, ਕਿਉਂਕਿ ਇਹ ਆ ਵੀ ਉਹ ਦਿਖਾ ਨਹੀਂ ਸਕਦੇ ਸੀ ਵਿੱਚ, ਤਾਂ ਫਿਰ ਉੱਤੇ ਕੱਪੜਾ ਪਵਾਇਆ ਮੈਂ ਇਸ ਕਰਕੇ, ਕਿਉਂਕਿ ਉਹ ਮਾੜਾ ਜਿਹਾ ਕਈ ਵਾਰੀ ਬਲਾਡਾ ਜਿਹੜਾ ਹੁੰਦਾ ਆਇਆ ਹੁੰਦਾ। ਦੇਖ ਸਕਦੇ ਹੋ ਤੁਸੀਂ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਕਰਮਾਂ ਵਾਲੀ ਵੱਛੀ ਕਮਾਲ ਦੀ ਆ ਮਿੱਤਰੋ। ਜਿਹੜੇ ਪੁਰਾਣੇ ਘਰੇ ਦੁੱਧ ਨੂੰ ਰੱਖਣੀ ਉਹਦੇ ਲਈ ਟੌਪ ਕਲਾਸ ਗਾਂ, ਕਿਉਂਕਿ ਜਰਸੀ ਬਰੀਡ ਆ ਕ੍ਰਾਸ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਵਾਲੀ ਆ, ਟੌਪ ਦਾ ਜਿਹੜਾ ਬਰੀਕੀ ਸਾਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਆਰਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ, ਦੇਖ ਸਕਦੇ ਹੋ ਮਿੱਤਰੋ ਤੁਸੀਂ। ਔਰ ਲੇਵੇ ਭਾਂਡਿਆਂ ਵੱਲੋਂ ਸਾਫ ਸੁਥਰੀ ਜਮਾਂ ਵੱਛੀ ਮਗਰ ਬਹੁਤ ਸੋਹਣੀ ਇਹਦੇ ਕਰਮਾਂ ਵਾਲਿਆਂ ਦੁੱਧ ਸਤਾਰਾਂ ਅਠਾਰਾਂ ਕਿਲੋ ਟੋਰਾਂ ਨਾਲ ਦਈ ਜਾਣੇ ਨੇ। ਪਚਵੰਜਾ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮਾਣ ਤਾਣ ਵਿੱਚੋਂ ਹੋ ਜਾਊਗਾ ਮਿੱਤਰੋ। ਬਾਕੀ ਥਣ ਲੇਵਾ ਦੇਖੋ ਤੁਸੀਂ, ਹਜੇ ਗਿਆਰਾਂ ਸਾਢੇ ਕੁ ਬਾਰਾਂ ਦਾ ਟਾਈਮ ਆ ਜਦੋਂ ਮੈਂ ਵੀਡੀਓ ਬਣਾ ਰਿਹਾ, ਸ਼ਾਮ ਤਾਈਂ ਇਹਨੇ ਹਜੇ ਹੋਰ ਪੂਰੀ ਫਸ ਜਾਣਾ ਥੱਲੋਂ ਮਿੱਤਰੋ। ਤੇ ਵੀਰੇ ਧਾਰਾ ਮਾਰਦੀ ਹਾਂ ਹਾਂ ਵੇਖੋ ਮਿੱਤਰੋ, ਹੂੰ ਚਵਾ ਬਹੁਤ ਚੰਗਾ ਬਈ ਹਨਾ,
ਤਾਰਾ ਮਾਰਦੇ ਬਈ। ਹਾਂ
ਹਜੇ ਤਾਂ ਬੋਲਾ ਹੀ ਆ ਪੀਲਾ ਹਨਾ ਬਾਈ।
ਹਾਂ ਹਾਂ।
ਹੂੰ, ਅੱਛਾ ਵੀਰੇ, ਵੱਛੀ ਠਾ ਦਈਏ ਮਣੀ ਦੀ, ਵੱਛੀ ਠਾ ਕੇ ਵਿਖਾ ਦਈਏ ਵੀਰੇ, ਠਾਈ ਮਣੀ।
ਉੱਠ ਜੀ।
ਚੱਲ ਆਹ ਵੇਖ ਲਓ ਮਿੱਤਰੋ, ਵੱਛੀ ਵੇਖੋ ਕਿਰਾ ਤੁਸੀਂ, ਪਿਓਰ ਜਰਸੀ ਆ ਹਨਾ ਬਾਈ?
ਹਾਂਜੀ ਹਾਂਜੀ, ਪਿਓਰ ਜਰਸੀ।
ਹੂੰ, ਟੀਕੇ ਟੂਕੇ ਦਾ ਕੋਈ ਦੱਸਿਆ ਹੀ ਵੱਛੀ ਦੇ ਦਾ ਵੀਰੇ?
ਨਹੀਂ, ਟੀਕੇ ਦਾ ਨਹੀਂ ਵੀਰੇ ਦੱਸਿਆ।
ਓਕੇ ਠੀਕ ਹੈ। ਅੱਛਾ ਵੀਰੇ, ਦੋ ਨੰਬਰ ਤੇ ਜਿਹੜੀ ਡੱਬੀ ਵੈੜ ਆ ਬਾਈ, ਇਹਦੇ ਕਿੰਨਵਾਂ ਸੂਆ, ਕੀ ਡਿਟੇਲ ਆ ਬਾਈ?
ਹਾਂਜੀ, ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਠੀਕ ਆ ਵੀਰੇ, ਤੇ ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ ਬਸ ਇੱਕ ਦੋ ਦਿਨ ਦੇ ਵਿੱਚ ਸੂ ਪਊਗੀ
ਠੀਕ ਆ, ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ ਇਹਦਾ?
ਵੀਰੇ। ਵੀਹ ਪਲੱਸ ਦੱਸਿਆ ਉਹਨਾਂ ਨੇ।
ਦਿੱਤਾ ਵੀ ਹੋਊਗਾ, ਲੇਵਾ ਬਹੁਤ ਆ ਕੰਮ, ਬਾਕੀ ਰੁੱਤ ਆ ਗਈ ਅੱਗੇ ਇਹਨਾਂ ਦੀ ਹਨਾ।
ਹਾਂਜੀ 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 ਬਿਲਕੁਲ।
ਠੀਕ ਹੈ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਏ ਵੀਰੇ।
ਪੈਂਹਠ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ ਵੀਰੇ ਇਹਦਾ?
ਹਾਂਜੀ ਹਾਂਜੀ
ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਇਹਦੀ ਡਿਮਾਂਡ ਪੈਂਹਠ ਹਜ਼ਾਰ ਰੁਪਈਆ, ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਜੇ ਦੋ ਕੁ ਦਿਨ ਕੱਢ ਦੂਗੀ ਤੇ ਤਿਆਰ ਆ ਬਿਲਕੁਲ। ਵੈਸੇ ਸੂ ਵੀ ਸਕਦੀ ਆ ਕਿਉਂਕਿ ਗਾਂ ਚੰਗੀ ਆ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਥੱਲੇ ਯਾਰ।
ਹਾਂਜੀ ਹਾਂਜੀ ਬਾਈ।
ਹੂੰ, ਲਿਆ ਵੀਰੇ। ਨਹੀਂ ਮਿੱਤਰੋ, ਦੇਖ ਸਕਦੇ ਅਡਰ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ, ਸੋਹਣੀ ਤਿਆਰ ਹੋ ਕੇ ਸੋਹਣਾ ਜਿਹੜਾ ਇਹਨੇ ਥੱਲੋਂ ਬਣ ਕੇ ਨਿਖਰ ਕੇ ਫੇਰ ਇਹਨੇ ਸੂਣਾ ਮਿੱਤਰੋ। ਹੂੰ, ਠੀਕ ਆ ਬਾਈ, ਚਵਾ ਚਵੂ ਬਹੁਤ ਚੰਗਾ ਦੇਖ ਸਕਦੇ ਆ ਮਿੱਤਰੋ ਤੁਸੀਂ, ਕਰਮਾਂ ਵਾਲੀ ਨੂੰ ਲੱਗਾ ਹੋਇਆ। ਬਾਕੀ ਸਾਰੀ ਚੰਗੀ ਆ, ਮੂੰਹ ਮੱਥੇ ਲੱਗਦੀ ਆ, ਬਣਦੀ ਟਲਦੀ ਆ। ਤੇ ਇਹਦਾ ਵੀਰੇ ਸੀਲ ਆ, ਠੰਡੀ ਠੁੰਡੀ ਹੁੰਦਾ?
ਹਾਂ, ਠੰਡੀ ਸੀਲ ਆ ਵੀਰੇ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਓਕੇ। ਹੂੰ, ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਇਹਦਾ ਪੈਂਹਠ ਹਜ਼ਾਰ ਚ ਮਾਨਤਾਨ ਹੋ ਜਾਊਗਾ ਵੀਰੇ, ਇਹਦਾ ਪਚਵੰਜਾ ਚ ਮਾਨਤਾਨ।
ਹਾਂਜੀ ਹਾਂਜੀ ਵੀਰੇ, ਇਹ ਚੋਂ ਪਚਵੰਜਾ ਵੀਰੇ।
ਠੀਕ ਹੈ, ਨੰਬਰ ਦਈ ਵੀਰੇ ਇੱਕ ਵਾਰੀ ਜੀ, ਤੇ ਇੱਕ ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
ਅਠੱਤਰ ਅੱਠ ਸੌ ਅਠਾਸੀ ਇਕਿਆਲੀ ਇੱਕ ਸੌ ਸਤਾਰਾਂ, ਅਠੱਤਰ ਅੱਠ ਸੌ ਅਠਾਸੀ ਇਕਿਆਲੀ ਇੱਕ ਸੌ ਸਤਾਰਾਂ।
ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਦੋ ਗਾਵਾਂ ਪਿੰਡ, ਦੋ ਹੋਰ ਆ ਉਧਰ ਵੀ, ਠੀਕ ਹੈ, ਦੋ ਮੱਝਾਂ ਵੀ ਆ ਜਾ ਵੀਰੇ ਉਧਰ।
ਮੱਝਾਂ ਵੀ ਆ।
ਲੈ ਮਿੱਤਰੋ, ਦੋ ਮਈਆਂ ਵੀ ਆ ਬਾਈ ਦੇ ਕੋਲੇ, ਦੋਵਾਂ ਮਈਆਂ ਦੇ ਬਾਰੇ ਵੀ ਆਪਾਂ ਡਿਟੇਲ ਜਾਣ ਲੈਂਦੇ ਆ ਕੀ ਭਾਅ ਦੀਆਂ ਵਾ। ਵੀਰੇ ਬੱਲੀ ਮੈਂ ਆ ਜਿਹੜੀ ਸੂਈ ਸਵਾਈ ਹੈ ਬਾਈ?
ਇਹ ਵੀ ਜੀ ਸੂਈ ਸਵਾਈ ਆ, ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ।
ਠੀਕ ਆ, ਕਿੰਨਾ ਦੁੱਧ ਤਿਆਰ ਹੋਊਗਾ ਵੀਰੇ ਹੁਣ?
ਅੱਠ ਤੋਂ ਨੌ ਲੀਟਰ ਦੁੱਧ ਤਿਆਰ ਹੈ ਥੱਲੇ।
ਅੱਠ ਤੋਂ ਨੌ ਲੀਟਰ ਦੁੱਧ ਤਿਆਰ ਆ ਹੈ।
ਹਾਂਜੀ,
ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਹੈ ਵੀਰ ਜੀ ਇਹਦੀ ਵੀ।
ਓਕੇ ਵੀਰੇ, ਠੀਕ ਆ। ਤੇ ਬੱਚਾ ਇਹਦਾ ਕਿਹੜਾ ਵੀਰੇ?
ਉਹ ਕੱਟੀ ਬੈਠੀ ਉਹਦੇ ਨਾਲ।
ਪਰਲੇ ਪਾਸੇ ਜਿਹੜੀ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ। ਅੱਛਾ ਵੀਰੇ, ਤੇ ਇਹਦੇ ਥੱਲੇ ਧਾਰਾਂ ਕਿੰਨੀਆਂ ਦੱਸੀਆਂ ਸੀ ਹੁਣ?
ਅੱਠ ਤੋਂ ਨੌ ਲੀਟਰ ਹੈਗਾ ਦੁੱਧ।
ਠੀਕ ਆ ਵੀਰੇ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊ ਵੀਰੇ ਇਹਦੇ?
ਹਾਂਜੀ, ਮਾਨਤਾਨ ਹੋ ਜੂਗਾ।
ਕੱਢੀ ਬਾਹਰੋਂ ਤੋਰੀ ਵੀਰੇ ਮਾੜਾ। ਲੈ ਵੀ ਮਿੱਤਰੋ, ਇਹਦੀ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ, ਦਰਮਿਆਨਾ ਸਾਈਜ਼ ਆ। ਮੈਂ ਦਾ ਅੱਠ ਨੌ ਕਿਲੋ ਦੁੱਧ ਜਿਹੜਾ ਤਿਆਰ ਆ, ਛੇ ਸੱਤਾਂ ਦਿਨਾਂ ਦੀ ਅੱਠਾਂ ਦੀ ਸੂਈ ਥੱਲੇ, ਲੇਵੇ ਲੂਵੇ ਦੀ ਚੰਗੀ ਆ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ ਇਹਨੂੰ ਵੀ ਕਰਮਾਂ ਵਾਲੀ। ਸੂਆ ਵੀਰੇ ਕਿੰਨਵਾਂ ਇਹ ਬਾਈ?
ਤੀਜਾ ਸੂਆ ਵੀਰੇ।
ਠੀਕ ਆ, ਲਿਆਓ ਵੀਰੇ। ਦੇਖ ਸਕਦੇ ਆ ਮਿੱਤਰੋ, ਚਵਾਈ ਚੁਈ ਚੰਗੀ ਆ ਹਨਾ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਹੈ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ। ਕੱਟਾ ਇਹਦੇ ਮਗਰ ਕਿ ਕੱਟੀ ਆ ਗਈ?
ਕੱਟੀ ਆ, ਕੱਟੀ ਬਾਈ।
ਕੱਟੀ, ਠੀਕ ਆ ਬਾਈ। ਅੱਛਾ, ਇਹ ਤਿੰਨ ਨੰਬਰ ਤੇ ਮੈਂ ਜਿਹੜੀ ਚਾਰ ਨੰਬਰ ਮੈਂ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਵੀਰੇ ਚੌਥਾ ਸੂਆ ਸੂਈ ਹੋਈ ਆ, ਬਾਰਾਂ ਕਿਲੋ ਦੁੱਧ ਇਸ ਲਈ ਤਿਆਰ ਆ ਹੁਣ।
ਠੀਕ ਆ, ਐਨ ਕੰਡੇ ਵਾਲਾ।
ਹਾਂ, ਕੰਡੇ ਵਾਲਾ।
ਠੀਕ ਆ ਬਾਈ, ਚਵਾਈ ਕਿਵੇਂ ਆ ਵੀਰੇ?
ਚਵਾਈ ਇਹਦੀ ਵੀ ਇੱਕ ਨੰਬਰ ਆ ਵੀਰੇ।
ਠੀਕ ਆ, ਬੱਚਾ ਵੀਰੇ ਇਹਦਾ ਕਿਹੜਾ?
ਬੱਚਾ ਬੈਠੀ ਇਹਦੇ ਨਾਲ, ਕੱਟੀ ਇਹਦੇ।
ਠੀਕ ਆ ਵੀਰੇ, ਠੀਕ ਆ ਬਾਈ। ਇਹ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ, ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਅੱਸੀ ਹਜ਼ਾਰ ਰੁਪਈਆ ਵੀਰੇ।
ਠੀਕ ਆ, ਕੱਢਿਓ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਇਹਨੂੰ ਵੀ। ਲੈ ਮਿੱਤਰੋ, ਦੁੱਧ ਬਾਰਾਂ ਕਿਲੋ ਤਿਆਰ ਆ। ਲੱਗਦਾ ਐ ਹਨਾ ਇਹ ਘੱਟ ਦਿਖਾਉਂਦੀ ਹੁੰਦੀ ਹੈ ਨਾ, ਦਿਖਾਵਾ ਘੱਟ ਕਰਦੀ ਆ ਹੈ।
ਹਾਂਜੀ ਹਾਂਜੀ, ਇਹ ਧੱਕ ਮੰਨ ਲਓ ਵੀ ਚੌੜਾ ਜਿਹਾ ਹਵਾਨਾ ਨਾ ਇਧਰ ਆ।
ਹੂੰ ਹੂੰ ਲੈ ਮਿੱਤਰੋ, ਬਾਰਾਂ ਕਿਲੋ ਦੁੱਧ ਐਨ ਕੰਡੇ ਵਾਲਾ ਬਾਈ ਇਹਦਾ ਵੀ ਤਿਆਰ ਆ। ਦੇਖ ਲਿਆ ਵੀਰੇ, ਮੋੜ ਦਿਓ ਬਾਈ। ਦੁੱਧ ਚੰਗਾ ਮੈਂ ਦੇ ਸੰਗੇ ਹਨਾ?
ਹਾਂ,
ਹੂੰ, ਜਿਵੇਂ ਮੈਂ ਦੀ ਬਾਡੀ ਬਣਤਰ ਆ, ਅੰਗਾਰ ਆ, ਉਵੇਂ ਚੰਗਾ ਦੁੱਧ ਆ।
ਉਵੇਂ ਦੁੱਧ ਬਹੁਤ ਚੰਗਾ।
ਹੂੰ, ਤੇ ਉਹਦੇ ਚਵਾ ਚੂ ਇਹਨੂੰ ਵੀ ਚੰਗਾ ਲੱਗਾ ਵੀਰੇ?
ਜਵਾਬ ਵੀਰੇ ਇਹਨੂੰ ਵੀ ਵਧੀਆ, ਇੱਕ ਨੰਬਰ ਆ।
ਠੀਕ ਆ ਬਾਈ। ਲੈ ਮਿੱਤਰੋ, ਇਹਦਾ ਅੱਸੀ ਹਜ਼ਾਰ ਰੁਪਿਆ ਡਿਮਾਂਡ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਉੱਪਰਲੀ ਮੈਂ ਦੀ ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜੂ। ਦੋ ਗਾਈਆਂ ਦਿਖਾਤੀਆਂ ਤੁਹਾਨੂੰ, ਚਾਰ ਜਾਨਵਰ ਬਾਈ ਦੇ ਕੋਲੇ ਵਿਕਾਊ ਫੋਰ ਸੇਲ ਦੇ ਲਈ। ਹਾਂਜੀ, ਕਿਹੜੀ ਆ ਰੇੜੀ ਵੀਰੇ?
ਇੱਕ ਰੇੜੀ ਵੀ ਆ, ਉਹ ਇਧਰਲੇ ਪਾਸੇ ਖੜੀ ਆ।
ਮੋਟਰਸਾਈਕਲ ਵਾਲੀ ਔਰ ਟੋਕੇ ਦੇ ਕੋਲੇ ਖੜੀ ਹੈ ਨਾ, ਠੀਕ ਹੈ ਸਰ।
ਹਾਂ ਹਾਂ, ਉਹ ਦਿਖਾ ਸਕੂਟਰ ਦੇ ਟਾਇਰਾਂ ਵਾਲੀ।
ਵਾਲੀ ਲਿਆ ਇੱਥੇ ਰੇੜੀ ਲਿਆ। ਲੈ ਮਿੱਤਰੋ, ਇੱਕ ਰੇੜੀ ਸਕੂਟਰ ਦੇ ਟਾਇਰਾਂ ਵਾਲੀ ਵਿਕਾਊ ਆ, ਪੱਠੇ ਲਿਆਉਣ ਲਈ ਜੇ ਕਿਸੇ ਭਰਾ ਨੂੰ ਚਾਹੀਦੀ। ਵੀਰੇ ਕਿੰਨੇ ਦੀ ਦੇ ਦਿਆਂਗੇ ਬਾਈ?
ਸੱਤ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਬਾਈ, ਸੱਤ ਹਜ਼ਾਰ ਦੀ ਰੇੜੀ ਮਿਲ ਜੂਗੀ ਮਿੱਤਰੋ। ਮੰਨ ਲਓ ਸਕੂਟਰ ਦੇ ਪਿੱਛੇ ਪੈ ਸਕੂਟਰ ਦੇ ਟਾਇਰਾਂ ਵਾਲੀ ਆ, ਜਾਂ ਤੁਸੀਂ ਮੋਟਰਸਾਈਕਲ ਪਿੱਛੇ ਪਾ ਲਿਓ, ਚਾਹੇ ਤੁਸੀਂ ਸਕੂਟਰ ਪਿੱਛੇ ਪਾ ਲਿਓ, ਤੁਹਾਨੂੰ ਹੁੱਕ ਲਵਾਉਣੀ ਪੈਣੀ ਆ। ਜਿਹੜੇ ਭਰਾ ਨੂੰ ਚਾਹੀਦੀ ਆ ਗੱਲਬਾਤ ਲਈ ਆਪਾਂ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਢਿੱਲਵਾਂ ਖੁਰਦ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਸਾਦਕ ਦੇ ਸਾਦਕ ਤੋਂ ਨਾਲ ਹੀ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਪਿੰਡ ਆ। ਧੰਨਵਾਦ, ਸ਼ੁਕਰੀਆ।